ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲੈਣਾ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਬਾਕਸ ਵਿੱਚ ਆਪਣੇ ਕੀਮਤੀ ਸੁਝਾਅ ਜ਼ਰੂਰ ਰੱਖਣੇ। ਬਲਦੇਵ ਸਿੰਘ ਦੇ ਦੋ ਪੁੱਤਰ ਤੇ ਇੱਕ ਧੀ ਸੀ। ਉਹਨੇ ਆਪਣੇ ਤਿੰਨੇ ਬੱਚਿਆਂ ਨੂੰ ਵਧੀਆ ਪੜ੍ਹਾਇਆ ਲਿਖਾਇਆ। ਮੁੰਡੇ ਆ ਜਿਹੜੇ ਉਹਨਾਂ ਦੇ ਵਿਆਹ ਹੋ ਗਏ ਤੇ ਮੁੰਡੇ ਆਪਣੀਆਂ ਪਤਨੀਆਂ ਦੇ ਕਹਿਣ ਤੇ ਪਿੰਡ ਛੱਡ ਕੇ ਸ਼ਹਿਰ ਵਿੱਚ ਰਹਿਣ ਲੱਗੇ। ਦੋਨਾਂ ਨੇ ਅਲੱਗ-ਅਲੱਗ ਮਕਾਨ ਲੈ ਲਏ ਕਿਰਾਏ ਤੇ ਤੇ ਸ਼ਹਿਰ 'ਚ ਰਹਿੰਦੇ ਆ। ਬਲਦੇਵ ਸਿੰਘ ਦੀ ਧੀ ਦਾ ਵੀ ਵਿਆਹ ਹੋ ਚੁੱਕਿਆ ਸੀ, ਉਹ ਆਪਣੇ ਸਹੁਰੇ ਘਰ ਜਾ ਚੁੱਕੀ ਸੀ। ਉਹ ਹਾਊਸ ਵਾਈਫ ਸੀ, ਨੌਕਰੀ ਨਹੀਂ ਕਰਦੀ ਸੀ। ਬਲਦੇਵ ਸਿੰਘ ਤੇ ਉਹਦੀ ਪਤਨੀ ਜੰਗੀਰ ਕੌਰ ਕਾਫੀ ਲੰਬਾ ਸਮਾਂ ਪਿੰਡ ਵਿੱਚ ਰਹੇ ਸੀ, ਇਸ ਕਰਕੇ ਉਹਨਾਂ ਦਾ ਸ਼ਹਿਰ ਜਾਣ ਦਾ ਮਨ ਨਹੀਂ ਕਰਦਾ ਸੀ। ਪਰ ਫਿਰ ਵੀ ਬਲਦੇਵ ਸਿੰਘ ਤੇ ਉਹਦੀ ਪਤਨੀ ਆਪਣੇ ਪੁੱਤਰ ਨੂੰਹਾਂ ਨੂੰ ਫੋਨ ਕਰਦੇ ਕਿ ਤੁਸੀਂ ਸਾਨੂੰ ਮਿਲ ਜਾਓ। ਪਹਿਲਾਂ ਤਾਂ ਉਹਦੇ ਪੁੱਤਰ ਨੂੰਹਾਂ ਪੰਦਰਾਂ ਵੀਹ ਦਿਨ ਬਾਅਦ ਗੇੜਾ ਮਾਰ ਜਾਂਦੇ ਸੀ। ਹੌਲੀ ਹੌਲੀ ਇਹ ਸਮਾਂ ਵਧਣ ਲੱਗਿਆ ਤੇ ਉਹਨਾਂ ਦਾ ਜਿਹੜਾ ਪਿੰਡ ਆਉਣਾ ਨਾ ਮਾਤਰ ਹੀ ਰਹਿ ਗਿਆ। ਆਖਰ ਨੂੰ ਅਜਿਹਾ ਸਮਾਂ ਆਇਆ ਜਦੋਂ ਬਲਦੇਵ ਸਿੰਘ ਆਪਣੇ ਪੁੱਤਰ ਨੂੰਹਾਂ ਨੂੰ ਦੇਖਣ ਲਈ ਹੀ ਤਰਸ ਗਿਆ ਸੀ। ਜੰਗੀਰ ਕੌਰ ਆਪਣੇ ਪਤੀ ਨੂੰ ਅਕਸਰ ਕਹਿੰਦੀ ਕਿ ਇੱਕ ਵਾਰ ਪੁੱਤਰ ਨੂੰਹਾਂ ਨੂੰ ਕਹਿ ਦੇ ਆਪਾਂ ਨੂੰ ਮਿਲ ਜਾਣਗੇ, ਛੁੱਟੀਆਂ ਹੁੰਦੀਆਂ ਨੇ ਵੀ ਆਪਦੇ ਪੇਕੇ ਵੀ ਤਾਂ ਜਾਂਦੀਆਂ, ਚਾਰ ਦਿਨ ਇੱਥੇ ਆ ਜਾਣ। ਉਹ ਕਹਿੰਦਾ, ਭਾਗਵਾਨੇ, ਇਹ ਗੱਲਾਂ ਕਹਿਣ ਨਾਲ ਨਹੀਂ, ਮੈਂ ਤਾਂ ਕਹਿੰਦਾ ਰਹਿਣਾ, ਮੈਂ ਤਾਂ ਫੋਨ ਕਰਦਾ ਰਹਿਣਾ, ਪਰ ਉਹਨਾਂ ਦੇ ਆਪਦੇ ਵੀ ਦਿਲ ਦਿਮਾਗ 'ਚ ਹੋਣੀ ਚਾਹੀਦੀ ਆ। ਚਲੋ ਇਸੇ ਤਰ੍ਹਾਂ ਸਮਾਂ ਗੁਜ਼ਰਦਾ। ਬਲਦੇਵ ਸਿੰਘ ਦਾ ਵੱਡਾ ਮੁੰਡਾ ਜਿਹਦਾ ਨਾਮ ਰਾਜੂ ਸੀ, ਇੱਕ ਦਿਨ ਉਹ ਸ਼ਹਿਰ ਦੇ ਵਿੱਚ ਜਾ ਰਿਹਾ ਸੀ ਤੇ ਉਹਨਾਂ ਦੇ ਪਿੰਡ ਦਾ ਕੋਈ ਬੰਦਾ ਮਿਲਦਾ ਉਹਨੂੰ। ਉਹ ਕਹਿੰਦਾ ਕਿ ਕਿਵੇਂ ਰਾਜੂ, ਤੇਰੀ ਮਾਂ ਦੀ ਮੌਤ ਹੋ ਗਈ ਤੇ ਤੁਸੀਂ ਦੋਨੇ ਭਰਾ ਹੀ ਸਸਕਾਰ ਤੇ ਨਹੀਂ ਆਏ। ਉਹ ਕਹਿੰਦਾ ਵੀ ਇਹ ਕੀ ਕਹਿ ਰਹੇ ਹੋ ਅੰਕਲ ਤੁਸੀਂ? ਕਹਿੰਦਾ ਹਾਂ ਪੁੱਤ, ਮੈਂ ਬਿਲਕੁਲ ਸਹੀ ਕਹਿ ਰਿਹਾ, ਸਾਰੇ ਪਿੰਡ ਵਿੱਚ ਤਾਂ ਗੱਲ ਫੈਲੀ ਪਈ ਆ ਵੀ ਦੋ ਪੁੱਤਰ ਹੋਣ, ਦੋ ਨੂੰਹਾਂ ਹੋਣ, ਪੋਤੇ ਪੋਤੀਆਂ ਹੋਣ ਤੇ ਕੋਈ ਵੀ ਨਾ ਆਇਆ ਹੋਵੇ। ਉਹ ਕਹਿੰਦਾ ਵੀ ਇਹ ਕਿਵੇਂ ਹੋ ਸਕਦਾ? ਉਹ ਕਹਿੰਦਾ ਪੁੱਤਰ ਇਹੀ ਗੱਲ ਠੀਕ ਆ, ਐਤਵਾਰ ਦਾ ਭੋਗ ਵੀ ਆ। ਚਲੋ ਉਹ ਫਟਾਫਟ ਘਰ ਆਉਂਦਾ ਤੇ ਘਰ ਆ ਕੇ ਆਪਣੇ ਛੋਟੇ ਭਰਾ ਨੂੰ ਫੋਨ ਕਰਦਾ। ਉਹਨੂੰ ਕਹਿੰਦਾ ਰਵੀ, ਮੈਨੂੰ ਨਾ ਚਾਚਾ ਮਿਲਿਆ ਸੀ ਤੇ ਉਹ ਕਹਿੰਦਾ ਸੀ ਵੀ ਮਾਂ ਦੀ ਮੌਤ ਹੋ ਗਈ, ਤੈਨੂੰ ਪਤਾ ਕੁਛ? ਉਹ ਕਹਿੰਦਾ ਹੈ ਕਮਲੀਆਂ ਗੱਲਾਂ ਕਰਦਾ, ਇਹ ਕਿਵੇਂ ਹੋ ਸਕਦਾ ਮਾਂ ਦੀ ਮੌਤ ਹੋਵੇ ਤੇ ਆਪਾਂ ਨੂੰ ਪਤਾ ਵੀ ਨਾ ਲੱਗੇ। ਉਹ ਕਹਿੰਦਾ ਮੈਨੂੰ ਨਹੀਂ ਪਤਾ, ਇਹ ਗੱਲ ਹੋਈ ਆ। ਚਲੋ ਭਈ ਚਾਰੋਂ ਜਾਣੇ ਹਨਾ ਸ਼ਾਮ ਨੂੰ ਇਕੱਠੇ ਹੁੰਦੇ ਆ ਤੇ ਗੱਲ ਆ ਜਿਹੜੀ ਉਹ ਸੋਚਦੇ ਆ ਵੀ ਹੁਣ ਕਿਵੇਂ ਪਤਾ ਕਰੀਏ। ਘਰੇ ਫੋਨ ਲਾਉਣ ਤੋਂ ਡਰਦੇ ਸੀ ਤੇ ਨਾ ਆਪਦੀ ਭੈਣ ਨੂੰ ਫੋਨ ਲਾ ਸਕਦੇ ਸੀ, ਕਿਉਂਕਿ ਫੋਨ ਲਾਉਣਾ ਤਾਂ ਭੁੱਲ ਹੀ ਗਏ ਸੀ। ਫਿਰ ਨਾ ਉਹਨਾਂ ਨੇ ਪਲਾਨ ਬਣਾਇਆ, ਉਹਨਾਂ ਨੇ ਜਿਹੜਾ ਆਪਦੀ ਭੈਣ ਦਾ ਨੰਬਰ ਕਿਸੇ ਕੁੜੀ ਨੂੰ ਦਿੱਤਾ, ਉਹਦੀ ਭਰਜਾਈ ਨੇ ਆਪਣੀ ਸਹੇਲੀ ਨੂੰ ਦਿੱਤਾ ਤੇ ਵੀ ਤੁਸੀਂ ਨੰਬਰ ਲਾ ਕੇ ਵੇਖੋ। ਚਲੋ ਉਹਦੀ ਸਹੇਲੀ ਨਾ ਬਹਾਨੇ ਦੇ ਨਾਲ ਨੰਬਰ ਲਾਉਂਦੀ ਆ ਤੇ ਅੱਗੋਂ ਉਹ ਫੋਨ ਆ ਜਿਹੜਾ ਕੋਈ ਹੋਰ ਚੁੱਕਦਾ ਤੇ ਉਹ ਦੱਸਦੇ ਆ ਕਿ ਤੁਸੀਂ ਕਿਹਦੇ ਨਾਲ ਗੱਲ ਕਰਨੀ ਆ? ਕਹਿੰਦੇ ਅਸੀਂ ਤਾਂ ਕੁਲਵੀਰ ਨਾਲ ਗੱਲ ਕਰਨੀ ਆ। ਕਹਿੰਦੇ ਕੁਲਵੀਰ ਤਾਂ ਹੈ ਨਹੀਂ, ਉਹ ਤਾਂ ਆਪਣੇ ਪੇਕੇ ਗਈ ਹੋਈ ਆ, ਉਹਦੀ ਮੰਮੀ ਦੀ ਮੌਤ ਹੋ ਗਈ। ਚਲੋ ਗੱਲ ਆ ਜਿਹੜੀ ਉਹ ਪੱਕੀ ਹੁੰਦੀ ਆ। ਉਹ ਜਿਹੜੀ ਸਹੇਲੀ ਹੁੰਦੀ ਆ ਉਹ ਕੁਲਵੀਰ ਦੀ ਭਰਜਾਈ ਨੂੰ ਫੋਨ ਕਰਕੇ ਦੱਸਦੀ ਆ ਵੀ ਹਾਂ, ਤੁਹਾਡੀ ਨਣਦ ਤਾਂ ਤੁਹਾਡੇ ਸਹੁਰੇ ਗਈ ਹੋਈ ਆ, ਵੀ ਉਹਦੀ ਉਹਨਾਂ ਨੇ ਕਿਹਾ ਵੀ ਉਹਦੀ ਮਾਂ ਦੀ ਮੌਤ ਹੋ ਗਈ। ਉਹ ਕਹਿੰਦੀਆਂ ਵੀ ਹੁਣ ਕੀ ਕਰੀਏ? ਉਹ ਕਹਿੰਦੇ ਵੀ ਇਹਦਾ ਮਤਲਬ ਫਿਰ ਕੁਲਵੀਰ ਨੂੰ ਲਾਲਚ ਆ ਵੀ ਆਪਣੀ ਮਾਂ ਦੇ ਜੋ ਵੀਹ ਪੱਚੀ ਤੋਲੇ ਸੋਨਾ ਸੀ ਤੇ ਜ਼ਮੀਨ ਸੀ, ਵੀ ਉਹ ਸਾਰੀ ਹੜੱਪਣ ਦੀ ਮਾਰੀ ਬੈਠੀ ਆ ਉੱਥੇ, ਵੀ ਨਹੀਂ ਆਪਾਂ ਕਿੰਨਾ ਕੁ ਜਾ ਸਕਦੇ ਹਾਂ ਛੱਡ ਕੇ, ਆਪਾਂ ਨਹੀਂ ਆਪਣੇ ਕੰਮ ਧੰਦੇ ਛੱਡ ਕੇ ਜਾ ਸਕਦੇ। ਚਲੋ ਖਿਚੜੀ ਪਕਾਉਂਦੇ ਆ ਤੇ ਉਹ ਦੋਨੋਂ ਦਰਾਣੀ ਜਠਾਣੀ ਕਹਿੰਦੀਆਂ ਵੀ ਮਾਂ ਦੇ ਜੋ ਗਹਿਣੇ ਆ, ਉਹਨਾਂ 'ਤੇ ਤਾਂ ਆਪਣਾ ਵੀ ਹੱਕ ਬਣਦਾ, ਐਂ ਆਪਾਂ ਕਿਸੇ ਨੂੰ ਕਿਵੇਂ ਲੈਣ ਦੇ ਦਾਂਗੇ ਗਹਿਣੇ। ਉਹ ਪੁੱਤਰ ਆ ਜਿਹੜੇ, ਉਹ ਕਹਿੰਦੇ ਵੀ ਫਿਰ ਹੁਣ ਆਪਾਂ ਕੀ ਕਰੀਏ, ਵੀ ਨਹੀਂ ਤਾਂ ਆਪਾਂ ਸਾਰੇ ਕਾਸੇ ਤੋਂ ਜਾਵਾਂਗੇ। ਉਹ ਕਹਿੰਦੇ ਵੀ ਆਪਾਂ ਕੱਲ੍ਹ ਨੂੰ ਚੱਲਦੇ ਹਾਂ। ਚਲੋ ਅਗਲੇ ਦਿਨ ਚਾਰੇ ਜਣੇ ਰਾਏ ਬਣਾਉਂਦੇ ਆ, ਗੱਡੀ ਚੱਕਦੇ ਆ ਤੇ ਪਹੁੰਚ ਜਾਂਦੇ ਆ ਪਿੰਡ। ਜਦੋਂ ਉਹ ਘਰ ਜਾਂਦੇ ਆ ਤੇ ਜਾ ਕੇ ਵੇਖਦੇ ਆ ਘਰ ਦੇ ਵਿੱਚ ਰਿਸ਼ਤੇਦਾਰ, ਦੋਸਤ, ਹਨਾ, ਲੋਕ ਕੋਈ ਨਾ ਕੋਈ ਆਇਆ ਹੀ ਰਹਿੰਦਾ ਮਰਗ ਵਾਲੇ ਘਰੇ ਬੈਠੇ ਸੀ ਤੇ ਉਹਨਾਂ ਦਾ ਪਿਓ ਸੀ ਜਿਹੜਾ ਉਹ ਉਦਾਸ ਹੋਇਆ ਇੱਕ ਪਾਸੇ ਬੈਠਾ ਸੀ। ਉਹ ਦੋਨੋਂ ਆਪਦੇ ਪਿਓ ਕੋਲ ਜਾ ਕੇ ਬਹਿੰਦੇ ਆ। ਪਹਿਲਾਂ ਤਾਂ ਉਹ ਝਿਜਕਦੇ ਹੁੰਦੇ ਆ ਵੀ ਅਸੀਂ ਗੱਲ ਕਿਵੇਂ ਕਰੀਏ। ਫਿਰ ਛੋਟਾ ਮੁੰਡਾ ਗੱਲ ਛੇੜਦਾ ਵੀ ਬਾਪੂ, ਤੂੰ ਸਾਨੂੰ ਜਿਉਂਦੇ ਜੀ ਬੇਗਾਨੇ ਕਰਤਾ, ਤੂੰ ਸਾਨੂੰ ਫੋਨ ਨਹੀਂ ਲਾ ਸਕਦਾ ਸੀ, ਇੰਨੀ ਵੱਡੀ ਗੱਲ ਹੋ ਗਈ ਵੀ ਸਾਡੀ ਮਾਂ ਦੀ ਮੌਤ ਹੋਈ ਆ। ਉਹ ਕਹਿੰਦਾ, ਪੁੱਤਰ ਮੈਨੂੰ ਕਿਹੜਾ ਫੋਨ ਲਾਉਣਾ ਆਉਂਦਾ ਸੀ, ਮੈਂ ਤਾਂ ਜਦੋਂ ਲਵਾਉਂਦਾ ਸੀ ਕਿਸੇ ਤੋਂ ਲਵਾਉਂਦਾ ਸੀ, ਤੇ ਜਦੋਂ ਮੈਂ ਜਿਉਂਦੇ ਜੀ ਤੁਹਾਨੂੰ ਫੋਨ ਲਾਉਂਦਾ ਸੀ ਤੁਹਾਡੇ ਕੋਲੇ ਪੁੱਤਰ ਉਦੋਂ ਨਹੀਂ ਸੀ ਟਾਈਮ, ਫਿਰ ਹੁਣ ਤੁਹਾਡੇ ਕੋਲੇ ਕਿੱਥੇ ਟਾਈਮ ਹੋਣਾ ਸੀ। ਮੈਂ ਕਿਹਾ ਵੀ ਉਹਨਾਂ ਦੇ ਕੰਮ ਧੰਦੇ ਹੀ ਇਹੋ ਜਿਹੇ ਆ ਵੀ ਉਹਨਾਂ ਤੋਂ ਕਿਹੜਾ ਆਇਆ ਜਾਣਾ। ਨਾਲੇ ਪੁੱਤ ਤੇਰੀ ਮਾਂ ਦਾ ਜਾਣਾ ਮੇਰੇ ਲਈ ਕਿਸੇ ਸਦਮੇ ਤੋਂ ਘੱਟ ਨਹੀਂ ਸੀ। ਮੇਰੇ ਨੂੰ ਨੂੰ ਕੁਛ ਨਹੀਂ ਔੜਿਆ, ਮੈਨੂੰ ਨਹੀਂ ਪਤਾ ਵੀ ਰਿਸ਼ਤੇਦਾਰਾਂ ਨੂੰ ਕਿਹਨੇ ਫੋਨ ਲਾਏ, ਆਂਢੀਆਂ ਗੁਆਂਢੀਆਂ ਨੇ ਲਾਤੇ, ਤੇ ਆਂਢ ਗੁਆਂਢ 'ਚ ਤੁਸੀਂ ਕਿਸੇ ਨਾਲ ਵਰਤਦੇ ਨਹੀਂ, ਕਿਸੇ ਕੋਲ ਤੁਹਾਡਾ ਨੰਬਰ ਨਹੀਂ, ਹੁਣ ਤੁਹਾਨੂੰ ਫੋਨ ਕੌਣ ਕਰਦਾ? ਉਹ ਕਹਿੰਦਾ ਵੀ ਨਹੀਂ ਡੈਡੀ, ਇਹ ਤਾਂ ਤੁਸੀਂ ਬਹੁਤ ਗਲਤ ਕੀਤਾ। ਕਹਿੰਦਾ ਪੁੱਤ ਹੁਣ ਤਾਂ ਜੋ ਹੋਣਾ ਸੀ ਹੋ ਗਿਆ, ਗਲਤ ਹੋਇਆ ਚਾਹੇ ਸਹੀ ਹੋਇਆ, ਵੀ ਹੁਣ ਤਾਂ ਕੀ ਸਹਾਰਾ ਸੀ ਤੇਰੀ ਮਾਂ ਨੂੰ ਤੁਹਾਡਾ ਆਏ ਦਾ, ਜਿਉਂਦੇ ਜੀ ਤਾਂ ਉਹ ਤੜਫ ਤੜਫ ਮਰ ਗਈ, ਉਹ ਤੁਹਾਨੂੰ ਕਹਿੰਦੀ ਰਹੀ, ਫੋਨ 'ਤੇ ਤਰਲੇ ਪਾਉਂਦੀ ਰਹੀ ਮਿਲਣ ਲਈ, ਤੁਹਾਡੇ ਕੋਲੇ ਟਾਈਮ ਹੀ ਨਹੀਂ ਸੀ ਜਦੋਂ। ਚਲੋ ਉਹਨਾਂ ਦੇ ਜਿਹੜੇ ਪੁੱਤਰ ਹੁੰਦੇ ਆ ਉਹਨਾਂ ਨੂੰ ਇਹ ਮਹਿਸੂਸ ਹੁੰਦਾ ਵੀ ਜਿਵੇਂ ਭਰੀ ਮਹਿਫਲ ਦੇ ਵਿੱਚ ਉਹਨਾਂ ਦੇ ਕੱਪੜੇ ਉਤਾਰ ਕੇ ਉਹਨਾਂ ਦੇ ਛਿੱਤਰ ਲਾਏ ਜਾ ਰਹੇ ਹੋਣ, ਇੰਨਾ ਉਹਨਾਂ ਨੂੰ ਫੀਲ ਹੁੰਦਾ। ਚਲੋ ਉਹ ਉੱਠ ਕੇ ਦੋਨੋਂ ਜਣੇ ਅੰਦਰ ਜਾਂਦੇ ਆ ਜਿੱਥੇ ਉਹਨਾਂ ਦੀ ਭੈਣ ਬੈਠੀ ਹੁੰਦੀ ਆ। ਉਹ ਆਪਣੀ ਭੈਣ ਨੂੰ ਗਲ ਨਾਲ ਲਾ ਕੇ ਸਹਾਰਾ ਦੇਣ ਦੀ ਕੋਸ਼ਿਸ਼ ਕਰਦੇ ਆ ਤੇ ਉਹਨੂੰ ਕਹਿੰਦੇ ਆ, ਕੁਲਵੀਰ ਤੂੰ ਵੀ ਸਾਨੂੰ ਬੇਗਾਨੇ ਕਰਤਾ, ਚੱਲ ਡੈਡੀ ਨੂੰ ਤਾਂ ਨਹੀਂ ਸੁਰਤ ਸੀ, ਡੈਡੀ ਨੂੰ ਤਾਂ ਨਹੀਂ ਪਤਾ ਲੱਗਿਆ, ਤੂੰ ਤਾਂ ਸਾਨੂੰ ਫੋਨ ਕਰ ਦਿੰਦੀ। ਪਰ ਜਿਹੜੀ ਕੁਲਵੀਰ ਆ ਉਹ ਕੁਛ ਨਹੀਂ ਬੋਲਦੀ, ਉਹ ਬਸ ਰੋਈ ਜਾ ਰਹੀ ਸੀ। ਉਹਨੇ ਇੰਨਾ ਜ਼ਰੂਰ ਕਿਹਾ ਕਿ ਵੀਰੇ, ਜਿਉਂਦੇ ਜੀ ਤਾਂ ਤੁਸੀਂ ਵੀ ਸਭ ਕੁਛ ਭੁੱਲ ਗਏ ਸੀ, ਤੁਸੀਂ ਕਦੇ ਆਪਣੀ ਭੈਣ ਨੂੰ, ਆਪਣੀ ਮਾਂ ਨੂੰ ਯਾਦ ਕੀਤਾ? ਕੀ ਤੁਸੀਂ ਇੰਨੇ ਬੇਗਾਨੇ ਹੋ ਗਏ ਕਿ ਤੁਸੀਂ ਕਦੇ ਫੋਨ ਵੀ ਨਹੀਂ ਕਰ ਸਕਦੇ ਸੀ? ਜਦੋਂ ਮਾਂ ਦੀ ਮੌਤ ਦੀ ਖਬਰ ਸੁਣੀ ਮੈਨੂੰ ਤਾਂ ਆਪ ਨਹੀਂ ਕੋਈ ਸੁਰਤ ਸੀ, ਮੈਨੂੰ ਨਹੀਂ ਪਤਾ ਮੇਰੇ ਸਹੁਰਿਆਂ ਨੂੰ ਕਿਹਨੇ ਫੋਨ ਕੀਤਾ, ਵੀ ਮੈਂ ਤਾਂ ਆ ਕੇ ਡਿੱਗੀ, ਮੈਂ ਤਾਂ ਮਾਂ ਦੀ ਮੌਤ ਸੁਣ ਕੇ ਵੈਸੇ ਹੀ ਬੇਹੋਸ਼ ਹੋ ਗਈ ਸੀ। ਚਲੋ ਉਹਨੇ ਵੀ ਗੱਲ ਟਾਲਦੇ ਕਿਹਾ ਤੇ ਜਿਹੜੀਆਂ ਉਹਦੀਆਂ ਭਰਜਾਈਆਂ ਉਹਨੂੰ ਝੂਠੇ ਜਿਹੇ ਦਿਲਾਸੇ ਦੇਣ ਦੀ ਕੋਸ਼ਿਸ਼ ਕਰਦੀਆਂ ਤੇ ਜਿਹੜੀ ਕੁਲਵੀਰ ਆ ਉਹ ਸੋਚਾਂ ਦੇ ਵਿੱਚ ਖੁੱਭ ਜਾਂਦੀ ਆ।
ਕੁਲਵੀਰ ਹੈ ਜਿਹੜੀ, ਉਹ ਹਰ ਹਫ਼ਤੇ ਆਪਣੀ ਮਾਂ ਕੋਲ ਗੇੜਾ ਮਾਰਦੀ ਸੀ ਤੇ ਜਦੋਂ ਵੀ ਉਹ ਆਉਂਦੀ ਸੀ ਤਾਂ ਉਹਦੀ ਮਾਂ ਉਹਨੂੰ ਇਹੀ ਕਹਿੰਦੀ ਸੀ ਕਿ ਧੀਏ, ਆਪਦੇ ਭਰਾਵਾਂ ਨੂੰ ਫੋਨ ਕਰ ਦੇ ਵੀ ਮੈਨੂੰ ਕਦੇ ਤਾਂ ਮਿਲ ਜਿਆ ਕਰਨ। ਉਹ ਕਹਿੰਦੀ, ਮਾਂ, ਉਹਨਾਂ ਨੂੰ ਤੇਰਾ ਮੋਹ ਨਹੀਂ ਹੈਗਾ, ਮੈਂ ਕਿਹੜੇ ਮੂੰਹ ਕਹਾਂ ਜਦੋਂ ਉਹ ਨਹੀਂ ਫੋਨ ਕਰਦੇ। ਰਿਸ਼ਤਾ ਫੇਰ ਨਿਭਦਾ ਹੁੰਦਾ ਜੇ ਦੋਨਾਂ ਪਾਸਿਓਂ ਤਾਂਘ ਹੋਵੇ ਨਿਭਾਉਣ ਦੀ, ਵੀ ਜਦੋਂ ਉਹਨਾਂ ਨੂੰ ਕੋਈ ਤਾਂਘ ਹੀ ਹੈ ਨਹੀਂ। ਚਲੋ ਆਪਣੀ ਮਾਂ ਨੂੰ ਇਸੇ ਤਰ੍ਹਾਂ ਸਮਝਾ ਕੇ ਜਾਂਦੀ ਤੇ ਉਹਦੇ ਯਾਦ ਆ ਵੀ ਉਹਦੀ ਮਾਂ ਦੀ ਮੌਤ ਤੋਂ ਦੋ ਦਿਨ ਪਹਿਲਾਂ ਹੀ ਉਹ ਮਿਲਣ ਆਈ ਸੀ ਤੇ ਦੋਨਾਂ ਨੇ ਕਿੰਨੀਆਂ ਗੱਲਾਂ ਕੀਤੀਆਂ ਸੀ ਵੀ ਉਹਨੂੰ ਲੱਗਦਾ ਹੀ ਨਹੀਂ ਸੀ ਉਹਦੀ ਮਾਂ ਦੀ ਮੌਤ ਹੋ ਜੂ। ਜਦੋਂ ਉਹ ਆਪਣੇ ਸਹੁਰੇ ਘਰ ਗਈ ਤੇ ਰਾਤ ਨੂੰ ਉਹਦੇ ਪਤੀ ਦਾ ਫੋਨ ਆਇਆ। ਉਹਦਾ ਪਤੀ ਹੈ ਜਿਹੜਾ, ਉਹਨੂੰ ਕਹਿੰਦਾ ਕਿ ਚੱਲ ਕੁਲਵੀਰ, ਤਿਆਰ ਹੋ, ਆਪਾਂ ਚੱਲੀਏ ਪਿੰਡ, ਡੈਡੀ ਦਾ ਫੋਨ ਆਇਆ। ਉਹ ਡਰ ਜਾਂਦੀ ਹੈ। ਚਲੋ ਉਹ ਪੁੱਛਦੀ ਆ ਵੀ ਦੱਸ ਦਿਓ ਕੀ ਹੋ ਗਿਆ। ਉਹ ਕਹਿੰਦਾ ਵੀ ਨਹੀਂ, ਕੁਛ ਨਹੀਂ ਹੋਇਆ, ਮੰਮੀ ਥੋੜ੍ਹੇ ਜਿਹੇ ਬਿਮਾਰ ਨੇਗੇ, ਵੀ ਉਹਨਾਂ ਦੀ ਸੰਭਾਲ ਲਈ ਬੁਲਾਇਆ। ਚਲ ਜਦੋਂ ਉਹ ਸੋਚਦੀ ਆ ਹੈ ਨਾ ਵੀ ਜਦੋਂ ਫੋਨ ਆਇਆ ਤੇ ਉਹ ਦੋਨੋਂ ਜੀ ਭੱਜੇ ਆਉਂਦੇ ਨੇ, ਆ ਕੇ ਉਹ ਵੇਖਦੇ ਆ ਤੇ ਉਹਦੀ ਮਾਂ ਜਿਹੜੀ ਉਹ ਸ਼ਾਂਤ ਬਿਲਕੁਲ ਮੰਜੇ 'ਤੇ ਪਈ ਹੁੰਦੀ ਆ ਤੇ ਐਂ ਲੱਗਦਾ ਹੁੰਦਾ ਵੀ ਜਿਵੇਂ ਕਿੱਦੇ ਦੀ ਸੁੱਤੀ ਪਈ ਹੋਵੇ। ਜਦੋਂ ਉਹ ਆਪਦੇ ਪਿਓ ਨੂੰ ਪੁੱਛਦੀ ਆ ਕਿ ਡੈਡੀ, ਤੂੰ ਮੈਨੂੰ ਤਾਂ ਦੱਸ ਦਿੰਦਾ ਵੀ ਮਾਂ ਬਿਮਾਰ ਆ, ਤੇ ਉਹ ਦੱਸਦਾ ਕਿ ਧੀਏ, ਮੈਨੂੰ ਤਾਂ ਦੱਸਣ ਦਾ ਮੌਕਾ ਹੀ ਨਹੀਂ ਮਿਲਿਆ। ਤੇਰੀ ਮਾਂ ਨੂੰ ਬਸ ਪਈ ਪਈ ਨੂੰ ਘਬਰਾਹਟ ਹੋਈ ਤੇ ਉਹਨੇ ਮੈਨੂੰ ਕਿਹਾ ਕਿ ਮੈਨੂੰ ਪਾਣੀ ਚਾਹੀਦਾ। ਮੈਂ ਪਾਣੀ ਲਿਆ ਕੇ ਦਿੱਤਾ, ਪਰ ਉਹ ਔਖੇ ਔਖੇ ਸਾਹ ਲੈ ਰਹੀ ਸੀ। ਮੈਂ ਜਦੋਂ ਉਹਨੂੰ ਕਿਹਾ ਕਿ ਤੂੰ ਬਹਿ ਜਾ, ਬੈਠਣ ਦੀ ਕੋਸ਼ਿਸ਼ ਕਰ, ਮੈਂ ਡਾਕਟਰ ਨੂੰ ਬੁਲਾ ਕੇ ਲਿਆਉਣਾ, ਤਾਂ ਤੇਰੀ ਮਾਂ ਨੇ ਮੇਰੀ ਜਿਹੜਾ ਹੱਥ ਸੀ ਉਹ ਘੁੱਟ ਕੇ ਫੜ ਲਿਆ ਸੀ। ਜਦੋਂ ਮੈਂ ਉਹ ਤੋਂ ਹੱਥ ਛੁਡਾ ਕੇ ਜਾਣ ਦੀ ਕੋਸ਼ਿਸ਼ ਕੀਤੀ ਤਾਂ ਉਹਨੇ ਮੇਰਾ ਹੱਥ ਹੋਰ ਵੀ ਜ਼ੋਰ ਦੀ ਫੜ ਲਿਆ ਸੀ, ਕਿਉਂਕਿ ਸ਼ਾਇਦ ਉਹਨੂੰ ਪਤਾ ਲੱਗ ਚੁੱਕਿਆ ਸੀ ਕਿ ਉਹਦੇ ਜਾਣ ਦਾ ਸਮਾਂ ਆ ਚੁੱਕਿਆ ਤੇ ਉਹ ਚਾਹੁੰਦੀ ਸੀ ਕਿ ਜਦੋਂ ਮੇਰੇ ਪ੍ਰਾਣ ਨਿਕਲਣ, ਮੇਰੀ ਜਾਨ ਨਿਕਲੇ, ਤਾਂ ਮੇਰਾ ਜੀਵਨ ਸਾਥੀ ਹੈ ਜਿਹੜਾ ਮੇਰੀਆਂ ਅੱਖਾਂ ਦੇ ਸਾਹਮਣੇ ਹੋਵੇ। ਇਸੇ ਲਈ ਸ਼ਾਇਦ ਉਹਨੇ ਮੈਨੂੰ ਰੋਕ ਲਿਆ ਸੀ। ਉਹਨੇ ਦੋ ਚਾਰ ਔਖੇ ਸਾਹ ਲਏ ਤੇ ਉਹਨੇ ਬਸ ਇਹੀ ਕਿਹਾ ਕਿ ਕਾਸ਼ ਮੇਰੇ ਪੁੱਤਰ ਮੈਨੂੰ ਜਿਉਂਦੇ ਜੀ ਮਿਲ ਜਾਂਦੇ। ਇੰਨਾ ਕਹਿ ਕੇ ਉਹਨੇ ਅੱਖਾਂ ਮੀਚ ਲਈਆਂ ਤੇ ਮੈਨੂੰ ਨਹੀਂ ਪਤਾ ਲੱਗਿਆ ਕਿ ਕੀ ਵਾਪਰ ਗਿਆ। ਮੈਨੂੰ ਤਰੇਲੀ ਆ ਗਈ, ਉੱਚੀ ਉੱਚੀ ਮੈਂ ਰੋਣ ਲੱਗਿਆ ਤੇ ਮੇਰੀ ਰੋਣ ਦੀ ਆਵਾਜ਼ ਸੁਣ ਕੇ ਆਂਢ ਗੁਆਂਢ ਆਇਆ। ਉਹਨਾਂ ਨੇ ਹੀ ਤੈਨੂੰ ਫੋਨ ਕੀਤਾ, ਮੈਨੂੰ ਨਹੀਂ ਪਤਾ ਕਿਹਨੇ ਫੋਨ 'ਚੋਂ ਨੰਬਰ ਕੱਢਿਆ, ਵੀ ਮੈਨੂੰ ਨਹੀਂ ਪਤਾ ਲੱਗਿਆ। ਚਲੋ ਕੁਲਵੀਰ ਆ ਕੇ ਤਾਂ ਹੀ ਰੋਂਦੀ ਆ। ਆਂਢ ਗੁਆਂਢ ਦੀਆਂ ਔਰਤਾਂ ਉੱਥੇ ਹੀ ਹੁੰਦੀਆਂ, ਉਹਨੂੰ ਸੰਭਾਲਦੀਆਂ ਨੇ, ਚਲੋ ਚਾਹ ਪਾਣੀ ਪਿਲਾਉਂਦੀਆਂ ਨੇ। ਇਸੇ ਤਰ੍ਹਾਂ ਦਿਨ ਚੜ੍ਹ ਜਾਂਦਾ ਤੇ ਰਿਸ਼ਤੇਦਾਰ ਆ ਜਿਹੜੇ ਆਉਂਦੇ ਆ, ਉਹ ਕਹਿੰਦੇ ਆ ਕਿ ਮੁੰਡਿਆਂ ਨੂੰ ਖਬਰ ਕਰ ਦਿਓ। ਭੂਆ ਕਹਿੰਦੀ ਆ ਕਿ ਮੁੰਡਿਆਂ ਨੂੰ ਖਬਰ ਕਰ ਦੇ, ਤੇ ਉਹ ਕਹਿੰਦਾ ਵੀ ਨਹੀਂ, ਜਿਹੜੇ ਮੁੰਡਿਆਂ ਨੂੰ ਜਿਉਂਦੇ ਜੀ ਮੇਰੇ ਘਰ ਵਾਲੀ ਤਰਸਦੀ ਰਹੀ ਆ, ਉਹ ਜਿਉਂਦੇ ਜੀ ਨਹੀਂ ਆਏ, ਮੈਂ ਹੁਣ ਕੀ ਕਰਾਉਣਾ। ਤਾਂ ਵੱਡੀ ਭੂਆ ਕਹਿੰਦੀ ਆ, ਬਾਈ, ਜਿਉਂਦੇ ਜੀ ਤਾਂ ਚੱਲ ਨਹੀਂ ਆਏ, ਫਿਰ ਵੀ ਪੁੱਤਾਂ ਦੇ ਹੁੰਦੇ ਹੋਏ ਇਹਦੀ ਦੇਹ ਨੂੰ ਅਗਨੀ ਕੌਣ ਦੇਊਗਾ? ਵੀ ਜਦੋਂ ਇੱਕ ਔਰਤ ਦੇ ਪੁੱਤਰ ਹੋਵੇ ਤਾਂ ਪੁੱਤਰ ਹੀ ਅਗਨੀ ਦਿੰਦਾ ਸੋਹਣਾ ਲੱਗਦਾ। ਤਾਂ ਬਲਦੇਵ ਸਿੰਘ ਕਹਿਣ ਲੱਗਿਆ, ਭੈਣੇ, ਜਿਹੜੀ ਇਹਨਾਂ ਨੇ ਆਪਦੀ ਮਾਂ ਜਿਉਂਦੇ ਜੀ ਸਾੜੀ ਆ, ਉਹਦੇ ਨਾਲੋਂ ਕੀ ਘੱਟ ਰਹੇਗੀ ਅੱਗ ਦੇਣੀ? ਅੱਗ ਤਾਂ ਹੁਣ ਕੋਈ ਮਰਜ਼ੀ ਦੇਵੇ, ਮੇਰੀ ਜੀਵਨ ਸਾਥਣ ਨੂੰ ਅਗਨੀ ਮੈਂ ਦੇਊਂਗਾ ਜਾਂ ਮੇਰੀ ਧੀ ਦੇਊਗੀ, ਮੈਂ ਨਹੀਂ ਆਪਣੇ ਪੁੱਤਰਾਂ ਨੂੰ ਹੱਕ ਦਿੰਦਾ।
ਚਲੋ ਰਿਸ਼ਤੇਦਾਰਾਂ ਦੇ ਵਿੱਚ ਘੁਸਰ ਮੁਸਰ ਹੁੰਦੀ ਆ ਤੇ ਸਾਰੇ ਹੀ ਚੁੱਪ ਕਰ ਜਾਂਦੇ ਆ। ਉਹਦੀ ਮਾਂ ਦਾ ਅੰਤਿਮ ਸੰਸਕਾਰ ਹੋ ਜਾਂਦਾ। ਦੋ ਤਿੰਨ ਦਿਨਾਂ ਬਾਅਦ ਜਦੋਂ ਉਹਦੇ ਭਰਾਵਾਂ ਨੂੰ ਪਤਾ ਲੱਗਦਾ ਤੇ ਉਹ ਆ ਜਾਂਦੇ ਆ। ਇਹਨਾਂ ਸੋਚਾਂ ਦੇ ਵਿੱਚ ਖੁੱਭੀ ਹੋਈ ਕੁਲਵੀਰ ਹੁਬਕੀ ਹੁਬਕੀ ਰੋਣ ਲੱਗ ਜਾਂਦੀ ਆ। ਉਹਦੀਆਂ ਭਰਜਾਈਆਂ ਉਹਦੇ ਨੇੜੇ ਹੋਣ ਦੀ ਕੋਸ਼ਿਸ਼ ਕਰਦੀਆਂ, ਪਰ ਉਹ ਉਹਨਾਂ ਨੂੰ ਬਿਲਕੁਲ ਵੀ ਮੂੰਹ ਨਹੀਂ ਲਾਉਂਦੀ ਤੇ ਉਹਦੀਆਂ ਭਰਜਾਈਆਂ ਆਪਣੇ ਆਪ ਦੀ ਬੇਇੱਜ਼ਤੀ ਮਹਿਸੂਸ ਕਰਦੀਆਂ ਨੇ। ਉਹ ਆਪਣੇ ਘਰ ਵਾਲੇ ਨੂੰ ਇਸ਼ਾਰੇ ਕਰਦੀਆਂ ਤੇ ਚਾਰੋਂ ਜਾਣੇ ਉੱਠ ਕੇ ਦੂਸਰੇ ਕਮਰੇ 'ਚ ਚਲੇ ਜਾਂਦੇ ਆ। ਉੱਥੇ ਬੈਠੇ ਹੋਏ ਸੋਚਦੇ ਆ ਵੀ ਇਹਨਾਂ ਨੇ ਤਾਂ ਆਪਣੀ ਬੇਇੱਜ਼ਤੀ ਕਰਨ ਵਾਲੀ ਕਸਰ ਹੀ ਨਹੀਂ ਛੱਡੀ, ਨਾਲੇ ਇੰਨੀ ਕਿੱਡੀ ਕੁ ਗੱਲ ਸੀ ਵੀ ਇਹਨਾਂ ਨੇ ਹੋਰ ਰਿਸ਼ਤੇਦਾਰਾਂ ਨੂੰ ਵੀ ਤਾਂ ਫੋਨ ਕਰੇ ਹੀ ਆ। ਚਲੋ ਉਹ ਭੂਆ ਤੇ ਗੁੱਸਾ ਕਰਦੇ ਆ, ਕਦੇ ਕੁਲਵੀਰ ਤੇ ਕਰਦੇ ਆ, ਪਰ ਕਿਸੇ ਮੂਹਰੇ ਉੱਭਰ ਕੇ ਨਹੀਂ ਬੋਲ ਸਕਦੇ ਕਿਉਂਕਿ ਪਤਾ ਸੀ ਵੀ ਸਾਡੀ ਬੇਇੱਜ਼ਤੀ ਹੋਊ। ਚਲੋ ਭਾਈ ਉਹ ਕਹਿੰਦੇ ਵੀ ਹੁਣ ਕੀ ਕਰੀਏ? ਕਹਿੰਦੇ ਕਰਨਾ ਕੀ ਆ, ਹੁਣ ਤਾਂ ਜੋ ਕੁਛ ਹੈ ਸਹਿਣਾ ਪਊ, ਸੁਣਨਾ ਪਊ, ਜੇ ਜ਼ਮੀਨ 'ਚੋਂ ਹਿੱਸਾ ਚਾਹੀਦਾ ਤਾਂ ਰਹਿਣਾ ਪਊ। ਚਲੋ ਐਤਵਾਰ ਦਾ ਭੋਗ ਹੁੰਦਾ ਤੇ ਉਹ ਐਤਵਾਰ ਤੱਕ ਰਹਿਣ ਦੀ ਉੱਥੇ ਹੀ ਬੈਠੇ ਰਹਿੰਦੇ ਆ। ਉਹਨਾਂ ਨੂੰ ਕੋਈ ਖਾਸ ਬੁਲਾਉਂਦਾ ਨਹੀਂ, ਪਰ ਉਹ ਬੈਠੇ ਰਹਿੰਦੇ ਆ ਲੋਕਾਂ ਲੱਜੋਂ। ਤੇ ਸ਼ਨੀਵਾਰ ਨੂੰ ਉਹ ਕਹਿੰਦੇ ਆ ਕਿ ਡੈਡੀ ਜੀ, ਅਸੀਂ ਚਾਹੁੰਦੇ ਆ ਕਿ ਮਾਂ ਦੇ ਭੋਗ 'ਤੇ ਹੈ ਨਾ ਆਪਾਂ ਕੋਈ ਕਮੀ ਨਾ ਛੱਡੀਏ, ਵੀ ਮਾਂ ਦੇ ਭੋਗ 'ਤੇ ਜਿਹੜੇ ਵਧੀਆ ਪਕਵਾਨ ਬਣਾਈਏ, ਵੀ ਮਾਂ ਚਲੋ ਠੀਕ ਹੈ ਭਾਵੇਂ ਗਈ ਆ ਪਰ ਫਿਰ ਵੀ ਉਮਰ ਭੋਗ ਕੇ ਗਈ ਆ। ਤਾਂ ਉਹਨਾਂ ਦਾ ਪਿਓ ਕਹਿੰਦਾ ਵੀ ਤੁਹਾਨੂੰ ਆਪਣੀ ਮਾਂ ਬਾਰੇ ਕੋਈ ਵੀ ਫਿਕਰ ਕਰਨ ਦੀ ਲੋੜ ਨਹੀਂ, ਨਾ ਭੋਗ ਬਾਰੇ। ਨਾਲੇ ਮੇਰੀ ਗੱਲ ਸੁਣ ਲਓ, ਤੁਸੀਂ ਆਪਣੇ ਸਹੁਰਿਆਂ ਨੂੰ ਕਹਿ ਦਿਓ ਵੀ ਕੋਈ ਪੱਗ ਨਾ ਲੈ ਕੇ ਆਉਣ, ਪੱਗ ਦੀ ਰਸਮ ਜੇ ਇੱਥੇ ਹੋਣ ਲੱਗੀ ਤੇ ਮੈਂ ਵਿਰੋਧ ਕਰਨਾ। ਉਹ ਕਹਿੰਦੇ ਵੀ ਜੋ ਰਸਮਾਂ ਹੁੰਦੀਆਂ ਉਹ ਤਾਂ ਕਰੀਆਂ ਜਾਣਗੀਆਂ। ਉਹ ਕਹਿੰਦਾ ਵੀ ਮੈਂ ਉਹਨਾਂ ਰਸਮਾਂ ਨੂੰ ਨਹੀਂ ਮੰਨਦਾ। ਪੱਗ ਦੇਣ ਦਾ ਮਤਲਬ ਇਹ ਹੁੰਦਾ ਵੀ ਘਰ ਦੀ ਜ਼ਿੰਮੇਵਾਰੀ ਦੇ ਦੇਣੀ, ਵੀ ਮਾਂ ਪਿਓ ਦੇ ਜਾਣ ਤੋਂ ਬਾਅਦ ਹੁਣ ਤੱਕ ਤੁਸੀਂ ਕਿਹੜੀ ਜ਼ਿੰਮੇਵਾਰੀ ਸਾਂਭੀ ਆ? ਜਦੋਂ ਤੁਸੀਂ ਜਿਉਂਦੇ ਜੀ ਨਹੀਂ ਜ਼ਿੰਮੇਵਾਰੀ ਸਾਂਭੀ, ਉਹਦੇ ਮਰੀ ਤੋਂ ਤੁਸੀਂ ਕੀ ਜ਼ਿੰਮੇਵਾਰੀ ਸਾਂਭ ਲਓਗੇ? ਮੈਂ ਤੁਹਾਨੂੰ ਲਾਸਟ ਵਾਰਨਿੰਗ ਦਿੰਦਾ ਵੀ ਤੁਸੀਂ ਆਪਣੇ ਸਹੁਰਿਆਂ ਨੂੰ ਕਹਿ ਦਿਓ। ਚਲੋ ਵੱਡਾ ਮੁੰਡਾ ਜਿਹੜਾ ਉਹ ਸਮੇਂ ਨੂੰ ਵੇਖਦਾ ਹੈ ਨਾ, ਵਿਚਾਰਦਾ ਤੇ ਬਾਹਰ ਜਾ ਕੇ ਆਪਣੇ ਸਹੁਰੇ ਨੂੰ ਫੋਨ ਕਰ ਦਿੰਦਾ ਕਿ ਪਾਪਾ ਇਸ ਤਰ੍ਹਾਂ ਨਾਰਾਜ਼ ਨੇ, ਵੀ ਤੁਸੀਂ ਭੋਗ 'ਤੇ ਆਉਂਗੇ ਤਾਂ ਤੁਸੀਂ ਨਾ ਵੀ ਪੱਗ ਨਾ ਲੈ ਕੇ ਆਇਓ। ਉਹ ਕਹਿੰਦੇ ਵੀ ਇਹ ਕਿਵੇਂ ਹੋ ਸਕਦਾ, ਪੱਗ ਦੀ ਰਸਮ ਤਾਂ ਬਣੀ ਆਈ ਆ। ਉਹ ਕਹਿੰਦੇ ਵੀ ਨਾਲੇ ਵੀ ਤੇ ਤੇਰੇ ਪਾਪਾ ਦੇ ਭੋਗ ਦੇ ਕਾਰਡ ਬਾਕੀ ਸਾਰੇ ਰਿਸ਼ਤੇਦਾਰਾਂ ਨੂੰ ਪਹੁੰਚ ਗਏ? ਉਹ ਕਹਿੰਦੇ ਵੀ ਹਾਂ। ਤੁਹਾਡੇ ਕੋਲ ਨਹੀਂ ਆਏ? ਕਹਿੰਦੇ ਨਾ। ਫਿਰ ਉਹ ਦੋਨੋਂ ਭਰਾ ਫੇਰ ਗੁਫ਼ਤਗੂ ਕਰਦੇ ਆ। ਉਹ ਕਹਿੰਦੇ ਆ ਵੀ ਮੌਤ ਦੀ ਖਬਰ ਵੀ ਸਾਰੇ ਰਿਸ਼ਤੇਦਾਰਾਂ ਤੱਕ ਪਹੁੰਚ ਗਈ ਤੇ ਭੋਗ ਦੀ ਵੀ, ਵੀ ਆਪਣੇ ਸਹੁਰਿਆਂ ਤੱਕ ਨਹੀਂ ਪਹੁੰਚੇ, ਵੀ ਹੁਣ ਆਪਾਂ ਕੀ ਕਰੀਏ? ਉਹ ਕਹਿੰਦੇ ਵੀ ਸਹੁਰਿਆਂ ਨੂੰ ਬੁਲਾਵਾਂਗੇ ਤਾਂ ਸਹੀ, ਵੀ ਚਲੋ ਭੋਗ 'ਤੇ ਜਿਹੜਾ ਆਪਾਂ ਹੈ ਨਾ ਜੋ ਕੁਛ ਹੁੰਦਾ ਉਹ ਤਾਂ ਕਰਵਾਵਾਂਗੇ। ਚਲੋ ਵੱਡੇ ਮੁੰਡੇ ਦਾ ਸਹੁਰਾ ਜਿਹੜਾ ਛੋਟੇ ਮੁੰਡੇ ਦੇ ਸਹੁਰੇ ਨੂੰ ਫੋਨ ਕਰਦਾ, ਉਹ ਆਪਸ ਵਿੱਚ ਰਾਏ ਕਰਦੇ ਆ ਤੇ ਅਗਲੇ ਦਿਨ ਜਿਹੜਾ ਇਕੱਠੇ ਹੋ ਕੇ ਆਉਂਦੇ ਆ। ਆ ਕੇ ਉਹ ਆਪਦੇ ਕੁੜਮ ਤੋਂ ਮਾਫੀ ਮੰਗਦੇ ਆ ਤੇ ਉਹਨੂੰ ਕਹਿੰਦੇ ਆ ਵੀ ਤੁਹਾਡੇ ਪੁੱਤਰਾਂ ਦੀ ਗਲਤੀ ਦੀ ਸਜ਼ਾ ਸਾਨੂੰ ਨਾ ਦਿਓ, ਵੀ ਸਾਨੂੰ ਇਹ ਚੀਜ਼ ਵਧੀਆ ਨਹੀਂ ਲੱਗਦੀ ਵੀ ਸਾਡੀ ਭਰੀ ਪੰਚਾਇਤ ਦੇ ਵਿੱਚ ਬੇਇੱਜ਼ਤੀ ਹੋਵੇ। ਉਹ ਕਹਿੰਦਾ ਵੀ ਅੱਜ ਤਾਂ ਤੁਹਾਨੂੰ ਆਪਣੀ ਬੇਇੱਜ਼ਤੀ ਯਾਦ ਆਉਂਦੀ ਆ, ਕੀ ਤੁਸੀਂ ਆਪਣੀਆਂ ਧੀਆਂ ਨੂੰ ਕਦੇ ਇਹ ਨਹੀਂ ਪੁੱਛਿਆ ਵੀ ਤੁਸੀਂ ਆਪਣੇ ਸੱਸ ਸਹੁਰੇ ਨਾਲ ਕਿਹੋ ਜਿਹਾ ਵਿਵਹਾਰ ਕਰਦੀ ਹੋ? ਜਦੋਂ ਕੁੜੀਆਂ ਸਹੁਰਿਆਂ ਤੋਂ ਪੇਕੇ ਜਾਂਦੀਆਂ, ਮਾਂ ਪਿਓ ਐਂ ਤਾਂ ਪੁੱਛ ਲੈਂਦੇ ਆ ਵੀ ਸੱਸ ਸਹੁਰਾ ਤੁਹਾਡੇ ਨਾਲ ਕਿਹੋ ਜਿਹਾ ਬਿਹੇਵ ਕਰਦੇ ਆ।
ਤੇ ਇਹ ਕਿਉਂ ਨਹੀਂ ਪੁੱਛਦੇ ਵੀ ਤੁਸੀਂ ਆਪਣੇ ਸੱਸ ਸਹੁਰੇ ਨਾਲ ਕਿਹੋ ਜਿਹਾ ਬਿਹੇਵ ਕਰਦੇ ਹੋ? ਉਹ ਕਹਿੰਦੇ ਕਿ ਭਰਾ ਜੀ, ਸਾਨੂੰ ਨਹੀਂ ਪਤਾ ਵੀ ਤੁਹਾਡੇ ਪਰਿਵਾਰ ਦੇ ਵਿੱਚ ਇਹ ਕੁਛ ਚੱਲਦਾ ਸੀ। ਉਹ ਕਹਿੰਦਾ ਵੀ ਤੁਹਾਨੂੰ ਕਿਵੇਂ ਨਹੀਂ ਪਤਾ ਹੋ ਸਕਦਾ, ਜਦੋਂ ਤੁਹਾਡੀਆਂ ਧੀਆਂ, ਤੁਹਾਡੇ ਦੋਹਤੇ ਦੋਹਤੀਆਂ ਤੁਹਾਡੇ ਕੋਲ ਮਿਲਣ ਜਾਂਦੇ ਆ ਛੁੱਟੀਆਂ 'ਚ, ਤੇ ਤੁਸੀਂ ਕਦੇ ਇਹ ਨਹੀਂ ਪੁੱਛਿਆ ਵੀ ਤੁਸੀਂ ਆਪਣੇ ਦਾਦਾ ਦਾਦੀ ਕੋਲ ਕਿਉਂ ਨਹੀਂ ਜਾਂਦੇ? ਜਾਂ ਤੁਸੀਂ ਆਪਣੀਆਂ ਧੀਆਂ ਨੂੰ ਇਹ ਨਹੀਂ ਪੁੱਛਿਆ ਕਿ ਤੁਸੀਂ ਆਪਣੇ ਸੱਸ ਸਹੁਰੇ ਕੋਲ ਕਿਉਂ ਨਹੀਂ ਜਾਂਦੀਆਂ? ਮੇਰੀ ਪਤਨੀ ਇਹਨਾਂ ਨੂੰ ਵੇਖਣ ਲਈ, ਇਹਨਾਂ ਦੇ ਬੋਲ ਸੁਣਨ ਲਈ ਤਰਸ ਗਈ, ਪਰ ਇਹਨਾਂ ਨੇ ਕਦੇ ਵੀ ਆਉਣਾ ਠੀਕ ਨਹੀਂ ਸਮਝਿਆ, ਕਦੇ ਵੀ ਆਉਣਾ ਜ਼ਰੂਰੀ ਨਹੀਂ ਸਮਝਿਆ। ਇਸ ਕਰਕੇ ਮੈਂ ਇਸ ਗੱਲ ਦਾ ਵਿਰੋਧ ਕਰਦਾ। ਠੀਕ ਆ ਜੀ, ਸਦਕੇ ਆਓ ਭੋਗ ਤੇ ਤੁਸੀਂ ਆਓ, ਮੇਰੇ ਰਿਸ਼ਤੇਦਾਰੋ, ਪਰ ਇਹੋ ਜਿਹੀਆਂ ਫਾਲਤੂ ਦੀਆਂ ਰਸਮਾਂ ਦਾ ਮੈਂ ਵਿਰੋਧ ਕਰਦਾ। ਜਿਹੜੇ ਬੱਚਿਆਂ ਨੇ ਕਦੇ ਜ਼ਿੰਮੇਵਾਰੀ ਜਿਉਂਦੇ ਜੀ ਨਹੀਂ ਸਮਝੀ, ਉਹ ਮੌਤ ਤੋਂ ਬਾਅਦ ਕੀ ਜ਼ਿੰਮੇਵਾਰੀ ਸਾਂਭ ਲੈਣਗੇ? ਚਲੋ ਉਹ ਆਪਣੇ ਦੋ ਟੁੱਕਾ ਜਿਹੜਾ ਜਵਾਬ ਦੇ ਦਿੰਦਾ ਤੇ ਉਹਦੇ ਕੁੜਮ ਆ ਜਿਹੜੇ ਦੋਨੋਂ ਉੱਠ ਕੇ ਚਲੇ ਜਾਂਦੇ ਆ। ਤੇ ਉਸ ਤੋਂ ਬਾਅਦ ਦੋਨੋਂ ਭਰਾ ਜਿਹੜੇ ਸੋਚਦੇ ਆ ਵੀ ਹੁਣ ਆਪਾਂ ਕੀ ਕਰੀਏ। ਤੇ ਉਸ ਤੋਂ ਬਾਅਦ ਉਹ ਕਹਿੰਦੇ ਕਿ ਚਲੋ ਡੈਡੀ, ਜੋ ਗਲਤੀ ਹੋਈ ਸਾਡੇ ਤੋਂ, ਸਾਨੂੰ ਪਲੀਜ਼ ਮਾਫ ਕਰ ਦਿਓ, ਅਸੀਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ, ਅੱਜ ਤੋਂ ਬਾਅਦ ਅਸੀਂ ਇਹੋ ਜਿਹੀ ਗਲਤੀ ਕਦੇ ਨਹੀਂ ਕਰਾਂਗੇ, ਵੀ ਤੁਹਾਨੂੰ ਅਸੀਂ ਇਸ ਤਰ੍ਹਾਂ ਮੌਕਾ ਨਹੀਂ ਦੇਵਾਂਗੇ, ਅਸੀਂ ਤੁਹਾਡੀ ਸੇਵਾ ਸੰਭਾਲ ਕਰਾਂਗੇ। ਉਹ ਕਹਿੰਦਾ ਕਿ ਨਹੀਂ ਪੁੱਤਰ, ਤੁਹਾਨੂੰ ਮੇਰੇ ਫਿਕਰ ਕਰਨ ਦੀ ਲੋੜ ਨਹੀਂ, ਮੈਂ ਆਪਣਾ ਬੰਦੋਬਸਤ ਕਰ ਲਿਆ। ਤਾਂ ਪੁੱਤਰ ਕਹਿੰਦੇ ਵੀ ਕੀ ਮਤਲਬ? ਉਹ ਕਹਿੰਦਾ ਮਤਲਬ ਇਹੀ ਕਿ ਜੋ ਜ਼ਮੀਨ ਜਾਇਦਾਦ ਮੇਰੇ ਕੋਲ ਹੈਗੀ ਸੀ ਜਾਂ ਤੇ ਤੁਹਾਡੀ ਮਾਂ ਦੇ ਗਹਿਣੇ ਸੀ, ਗਹਿਣੇ ਮੈਂ ਆਪਣੀਆਂ ਭੈਣਾਂ ਤੇ ਆਪਣੀ ਧੀ ਨੂੰ ਦੇ ਦਿੱਤੇ ਆ, ਤੇ ਜੋ ਜ਼ਮੀਨ ਜਾਇਦਾਦ ਆ ਉਹ ਮੈਂ ਪਿੰਡ ਦੇ ਸਰਕਾਰੀ ਹਾਈ ਸਕੂਲ ਦੇ ਨਾਮ ਲਵਾਉਂਗਾ, ਤੇ ਸਕੂਲ ਵਾਲਿਆਂ ਨੇ ਇਹ ਜ਼ਿੰਮੇਵਾਰੀ ਲਈ ਆ ਕਿ ਜਦੋਂ ਵੀ ਮੈਨੂੰ ਕੁਛ ਹੁੰਦਾ ਤੇ ਮੇਰੀ ਸੰਭਾਲ ਉਹ ਕਰਨਗੇ। ਵੀ ਜੇ ਮੈਂ ਕਿਸੇ ਐਨ ਜੀ ਓ ਨੂੰ, ਕਿਸੇ ਸੰਸਥਾ ਨੂੰ ਦਿੰਦਾ ਤਾਂ ਵੀ ਉਹਨਾਂ ਨੇ ਮੈਨੂੰ ਸਾਂਭਣਾ ਸੀ, ਸਕੂਲ ਵਾਲਿਆਂ ਨੂੰ ਲੋੜ ਸੀ, ਉਹਨਾਂ ਨੇ ਮੈਨੂੰ ਬੇਨਤੀ ਕੀਤੀ ਕਿ ਐਨ ਜੀ ਓ ਨੂੰ ਤਾਂ ਹਰ ਕੋਈ ਦੇ ਦਿੰਦਾ ਵੀ ਤੁਸੀਂ ਸਕੂਲ ਵੱਲ ਵੇਖੋ, ਪਰ ਤੁਹਾਡੀ ਸਾਂਭ ਸੰਭਾਲ ਦੀ ਜ਼ਿੰਮੇਵਾਰੀ ਅਸੀਂ ਲੈਂਦੇ ਹਾਂ। ਹੁਣ ਕਹਿੰਦਾ ਮੈਨੂੰ ਤੁਹਾਡੀ ਲੋੜ ਹੀ ਨਹੀਂ। ਇਹ ਗੱਲ ਸੁਣ ਕੇ ਦੋਨੋਂ ਭਰਾ ਇੱਕ ਦੂਜੇ ਵੱਲ ਟੇਢਾ ਟੇਢਾ ਝਾਕਦੇ ਆ ਤੇ ਉੱਠ ਕੇ ਚਲੇ ਜਾਂਦੇ ਆ। ਫਿਰ ਦੋਨੋਂ ਅੰਦਰ ਜਾ ਕੇ ਕਹਿੰਦੇ ਕਿ ਪਿਓ ਨੇ ਤਾਂ ਆਪਾਂ ਨੂੰ ਇੱਕ ਮੌਕਾ ਵੀ ਨਹੀਂ ਦਿੱਤਾ ਗਲਤੀ ਸੁਧਾਰਨ ਦਾ, ਹੁਣ ਆਪਾਂ ਇਹ ਤੋਂ ਕੀ ਆਸ ਰੱਖੀਏ। ਅਗਲੇ ਦਿਨ ਭੋਗ ਪੈਂਦਾ, ਭੋਗ ਦੇ ਉੱਤੇ ਕੋਈ ਵੀ ਰਿਸ਼ਤੇਦਾਰ ਉਹਨਾਂ ਨੂੰ ਚੱਜ ਨਾਲ ਮੂੰਹ ਨਹੀਂ ਲਾਉਂਦਾ ਤੇ ਅੰਤਮ ਅਰਦਾਸ ਹੁੰਦੇ ਵੀ ਦੋਨੋਂ ਪੁੱਤਰ ਤੇ ਦੋਨੋਂ ਨੂੰਹਾਂ ਆਪਣਾ ਸਮਾਨ ਚੱਕ ਕੇ ਆ ਜਿਹੜੇ ਆਪਣੇ ਘਰਾਂ ਵੱਲ ਨੂੰ ਹੋ ਤੁਰਦੇ ਆ। ਤੇ ਕੁਲਵੀਰ ਆਪਣੇ ਪਿਓ ਦੇ ਡਿੱਗਦੇ ਹੋਏ ਹੰਝੂਆਂ ਵੱਲ ਵੇਖ ਕੇ ਉੱਚੀ ਉੱਚੀ ਰੋ ਰਹੀ ਸੀ ਤੇ ਕਹਿ ਰਹੀ ਸੀ ਕਿ ਬਾਪੂ, ਤੇਰੇ ਪੁੱਤਰ ਜਿਉਂਦੇ ਜੀ ਤੈਥੋਂ ਮੂੰਹ ਮੋੜ ਗਏ, ਪਰ ਮੈਂ ਮੂੰਹ ਨਹੀਂ ਮੋੜ ਸਕਦੀ। ਭਾਵੇਂ ਤੂੰ ਜ਼ਮੀਨ ਸਕੂਲ ਨੂੰ ਦਾਨ ਕਰਤੀ, ਪਰ ਤੇਰੀ ਸੰਭਾਲ ਮੈਂ ਕਰੂੰਗੀ, ਤੈਨੂੰ ਮੈਂ ਆਪਣੇ ਕੋਲ ਰੱਖੂੰਗੀ। ਜੇ ਤੂੰ ਮੈਨੂੰ ਬਰਾਬਰ ਦਾ ਦਰਜਾ ਦੇ ਸਕਦਾ, ਮੈਨੂੰ ਬਰਾਬਰ ਪੜ੍ਹਾ ਲਿਖਾ ਸਕਦਾ, ਤੇ ਮੈਂ ਸਾਂਭ ਕਿਉਂ ਨਹੀਂ ਸਕਦੀ?
ਇਸ ਤਰ੍ਹਾਂ ਉਹ ਨਿਹੋਰੇ ਦੋ ਦੇ ਰਹਿੰਦੀ ਆ, ਪਰ ਉੱਥੇ ਉਹਦੇ ਨਿਹੋਰੇ ਸੁਣਨ ਵਾਲੇ ਦੋਨੇ ਭਰਾ ਮੌਜੂਦ ਨਹੀਂ ਸੀ, ਕਿਉਂਕਿ ਉਹ ਜਿਸ ਸਵਾਰਥ ਲਈ ਆਏ ਸੀ, ਉਹ ਸਵਾਰਥ ਉਹਨਾਂ ਦਾ ਪੂਰਾ ਨਹੀਂ ਹੋਇਆ ਸੀ ਤੇ ਉਹਨਾਂ ਨੂੰ ਮੂੰਹ ਦੀ ਖਾਣੀ ਪਈ ਸੀ। ਇਸੇ ਲਈ ਉਹ ਉੱਠ ਕੇ ਚਲੇ ਜਾਂਦੇ ਆ। ਹਾਂਜੀ ਦੋਸਤੋ, ਕੀ ਨੇ ਤੁਹਾਡੇ ਇਸ ਕਹਾਣੀ ਬਾਰੇ ਵਿਚਾਰ? ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਜਾਂਦੇ ਜਾਂਦੇ ਆਪਾਂ ਪਹਿਲਾਂ ਵਾਲੀ ਕਹਾਣੀ ਦੇ ਕਮੈਂਟ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਪਹਿਲਾ ਕਮੈਂਟ ਹੈ ਕੁਲਦੀਪ ਸਿੰਘ, ਬਹੁਤ ਵਧੀਆ ਕਹਾਣੀ ਭੈਣ ਜੀ, ਫਿਰੋਜ਼ਪੁਰ ਤੋਂ ਕੁਲਦੀਪ ਲੱਧੂਵਾਲਾ ਤੋਂ। Gurdeep Singh Gurpreet Singh, good story. Hardev Singh, very nice and interesting story. Narinder Kaur, ਬਹੁਤ ਵਧੀਆ story. Pritam Singh, nice story. Tirath Kaur, ਇਹਨਾਂ ਨੇ ਇਮੋਜੀ ਭੇਜੇ ਨੇ। Veerpal Brar, good story. Kiran Raj, very nice story ma'am, ਤਿੰਨਾਂ ਭੈਣਾਂ ਦੀ ਮਿਹਨਤ ਰੰਗ ਲਿਆਈ। Kashmir Khakh, very nice story. Ranjit Kaur, very nice story ਜੀ। ਹਰਬੰਸ ਕਲਿਆਣ, ਸਿੰਮੀ ਨੇ ਬਹੁਤ ਵਧੀਆ ਕੀਤਾ ਸਿਸਟਰ ਜੀ, very nice story. Banita Rani, very nice. Happy Singh Happy Singh, very nice story sister. New fashion boutique, ਇਹਨਾਂ ਨੇ ਇਮੋਜੀ ਭੇਜੇ ਨੇ। Ajaib Singh, doctor Ajaib Gharat, very nice story ਜੀ। ਬਾਈ ਜੀ ਦੀ ਆਈਡੀ ਤੋਂ Harry Deol, very nice story sister ਜੀ। ਪ੍ਰਗਟ ਸਿੰਘ, ਗੁਰਮੀਤ ਮਖੂ ਦੀਦੀ ਜੀ, ਬਹੁਤ ਸੋਹਣੀ ਕਹਾਣੀ। ਗੁਰਜੀਤ ਦੀਆਂ ਭੈਣਾਂ ਨੇ ਬਹੁਤ ਵਧੀਆ ਕੀਤਾ, ਆਪਾਂ ਘਰੇ ਬੈਠੇ ਕੁਝ ਵੀ ਕਰ ਸਕਦੀਆਂ। ਮਨਪ੍ਰੀਤ ਦੀ ਭਰਜਾਈ ਨੇ ਗਲਤ ਕੀਤਾ, ਫਿਰ ਵੀ ਉਹ ਸਮਝ ਗਈ। ਅੱਜ ਬੱਬਲ ਭੈਣ ਦੇ ਬੇਟੇ ਅਗਮਜੋਤ ਦਾ ਜਨਮ ਦਿਨ ਆ, ਰੱਬ ਉਸ ਨੂੰ ਤਰੱਕੀਆਂ ਬਖਸ਼ੇ, ਬਹੁਤ ਬਹੁਤ ਵਧਾਈ ਹੋਵੇ, ਗੋਡ ਬਲੈਸ you. ਹਾਂਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਹਰਜਿੰਦਰ ਹਰਜੀਤ ਧਾਲੀਵਾਲ ਜਗਜੀਤ, ਬਹੁਤ ਹੀ ਵਧੀਆ ਕਹਾਣੀ ਆ ਭੈਣੇ, ਕੈਪਟਨ ਹਰਜੀਤ ਅੱਬੂਵਾਲ। ਨਵਜੋਤ ਕੌਰ ਦੀ ਆਈਡੀ ਤੋਂ ਮੇਰਾ ਵੀਰ ਗੁਰਾ ਥਾਂਦੇ ਵਾਲਾ ਮੁਕਤਸਰ ਸਾਹਿਬ ਤੋਂ, ਵੈਰੀ ਗੁੱਡ ਸਟੋਰੀ ਸਿਸਟਰ ਜੀ। ਹਰਜਿੰਦਰ ਨਹਿਲ ਸੰਗਰੂਰ ਤੋਂ, ਬਹੁਤ ਵਧੀਆ ਕਹਾਣੀ ਲੱਗੀ ਭੈਣ ਜੀ, ਮਿਹਨਤ ਨਾਲ ਪੈਸਾ ਕਮਾਏ ਦਾ ਆਪਣਾ ਹੀ ਆਨੰਦ ਹੁੰਦਾ ਹੈ। ਅਗਮਜੋਤ, ਮਿਹਨਤ ਨੂੰ ਫਲ ਲੱਗ ਜ਼ਰੂਰ ਲੱਗਦਾ, ਸੋ ਕੁੜੀਆਂ ਦੀ ਮਿਹਨਤ ਰੰਗ ਲੈ ਕੇ ਸੋ ਕੁੜੀਆਂ ਦੀ ਮਿਹਨਤ ਰੰਗ ਲੈ ਕੇ ਆਈ। ਅਵਿਰਾਜ ਸਿੰਘ ਦੀ ਆਈਡੀ ਤੋਂ ਮੇਰੀ ਭੈਣ ਅਮਨ ਮਖੂ ਤੋਂ, ਗੁਰਜੀਤ ਦੀਆਂ ਸਿਸਟਰ ਨੇ ਬਹੁਤ ਵਧੀਆ ਕੀਤਾ, ਆਪਾਂ ਘਰ ਬੈਠ ਕੇ ਸਭ ਕੁਝ ਕਰ ਸਕਦੇ ਹਾਂ। ਬਲਜਿੰਦਰ ਸਿੰਘ ਜੀ, ਇਹਨਾਂ ਨੇ ਲਿਖਿਆ ਨਾਈਸ ਸਟੋਰੀ। ਹਾਂਜੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਆਪਾਂ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।